ਨਦੀ ਆਈ ਹੋਈ ਆ ਬਈ, ਕਹੀਂ ਮੀਂਹ ਪੜਾ ਲੱਗਤਾ ਹੈ। ਨਦੀ ਆ ਗਈ ਵੀ, ਸਾਡੇ ਤੇ ਇੱਧਰ ਮੀਂਹ ਪਿਆ ਨਹੀਂ ਜਮਾ ਵੀ। ਜਾਣਾ ਗਰਾਊਂਡ ਜਾਣਾ ਹੈਂ? ਸੱਚੀ ਗਰਮੀ ਬਹੁਤ ਆ, ਰਹਿਣ ਦੇ, ਘਰੇ ਬੈਠ ਪੱਖਾ ਲਾ ਕੇ। ਪ੍ਰਾਪਰਟੀ ਵਾਲਾ ਤਾਂ ਆਪਣਾ ਕੰਮ ਚੱਲਦਾ ਹੀ ਰਹਿਣਾ ਤੇ ਵਿੱਚ ਵਿੱਚ ਆਪਾਂ ਨੂੰ ਦੂਜੇ ਕੰਮ ਵੀ ਕਰਨੇ ਪੈਣੇ ਆ। ਤੇ ਅੱਜ ਤਾਂ ਬਹੁਤ ਹੀਟ ਹੋਇਆ ਹੈ, ਬਹੁਤ ਮੌਸਮ ਗਰਮ ਆ, ਹੀਟ ਪਰ ਆਇਆ ਹੋਇਆ। ਤਿੰਨੇ ਪਾਸਪੋਰਟ ਚੱਕੇ ਆ। ਪਲਾਨ ਕੁਛ ਇੱਦਾਂ ਦਾ ਬਣਦਾ, ਮੇਰਾ ਬਰਥਡੇ ਆ ਰਿਹਾ, ਕਹਿੰਦੇ ਬਾਹਰ ਮਨਾਉਣ ਜਾਣਾ ਕਿਤੇ ਬਾਹਰਲੀ ਕੰਟਰੀ 'ਚ। ਉਸ ਦੇ ਕਾਰਨ ਮੱਦੇ ਨਜ਼ਰ ਫਿਰ ਅੱਜ ਮੈਨੂੰ ਥੋੜ੍ਹੇ passport scan ਕਰਨੇ ਪੈਣੇ, ਸਕੈਨ ਕਰਕੇ ਬੰਦੇ ਨੂੰ ਭੇਜਣੇ ਪੈਣੇ ਆ ਅਤੇ ਵੀਜ਼ਾ ਕਰੀਏ ਅਪਲਾਈ ਅਤੇ ਕੁਛ ਕਰਾਂ ਕੁਛ। ਪ੍ਰਾਪਰਟੀ ਤਾਂ ਆਪਣਾ ਚੱਲਦੀ ਰਹਿਣਾ। ਮੈਂ ਕਿਹਾ ਅੱਜ ਇਹ ਵੀ ਕੰਮ ਜ਼ਰੂਰੀ, ਇਹ ਕੰਮ ਕਰਵਾ ਲਈਏ। ਅਤੇ ਮਾਸੀ ਦਾ ਮੁੰਡਾ ਵੀ ਆ ਰਿਹਾ। ਵੱਡੇ ਵੱਡੇ ਬੰਦੇ ਬਾਈ, ਵੱਡੇ ਵੱਡੇ ਬੰਦੇ ਆ ਰਹੇ, ਵੱਡੇ ਵੱਡੇ ਬੰਦੇ, ਗਰੀਬਾਂ ਦੇ ਘਰਾਂ ਵੱਡੇ ਵੱਡੇ ਬੰਦੇ ਆ ਰਹੇ ਅੱਜ। ਇਹ ਕਰਾਵਾਂ, ਇਹ ਜਦੋਂ ਵੀਜ਼ਾ ਲੱਗ ਜਾਊਗਾ ਉਸ ਤੋਂ ਬਾਅਦ ਜਿਹੜਾ ਵੀਰ ਹੁਣ ਮੇਰੇ ਨਾਲ ਮੇਰੀ ਮੇਰੇ ਨਾਲ ਜੁੜਿਆ ਵੀਜ਼ੇ ਵਾਲਾ, ਉਸ ਦਾ ਸਾਰਾ ਨੰਬਰ ਨੰਬਰ ਦਵਾਂਗੇ ਆਪਾਂ। ਆ ਗਿਆ ਬਾਹਰ, ਆ ਗਿਆ, ਆ ਗਿਆ ਬਾਹਰ, ਆ ਗਿਆ, ਆ ਗਿਆ। ਇੱਥੇ ਅੰਦਰ ਹੀ ਵੜ ਲੈਣੀ ਤੀ। ਮੇਰੇ ਪਾਸਪੋਰਟ ਹਲੇ ਪਾਸਪੋਰਟ ਰਹਿ ਗਏ। ਹੁਣ ਮਾਸੀ ਦੇ ਮੁੰਡੇ ਨਾਲ ਬੈਠਦੇ, ਉਹ ਕਹਿੰਦਾ ਰੋਟੀ ਖਾ ਕੇ ਜਾਣੀ ਹੈ।
ਕਿੱਥੇ ਜੀ?
ਕਾਲਾ ਕਹਿੰਦਾ ਰੋਟੀ ਬਣਾਓ ਫਿਰ ਤੁਸੀਂ।
ਕੋਈ ਨਾ ਖਾ ਜੂਗਾ ਜੀ। ਹਾਂਜੀ।
ਹਾਂ, ਤੇ ਮੈਂ ਉਹਨੂੰ ਪੁੱਛਦਾ ਮੈਂ ਕਿਤੇ ਮੈਂ ਨਹੀਂ ਜਾ ਨਹੀਂ ਹੋਣਾ ਹਲੇ।
ਤੁਸੀਂ ਅੱਡੇ ਤੇ ਚੱਲੇ ਆ? ਮੈਂ ਕਿਹਾ ਫਿਰ ਪਨੀਰ ਲਿਆਉਂਦੇ।
ਚਲ ਮੈਂ ਮੈਂ ਕਿੱਥੇ ਆ?
ਮੈਂ ਕਿਹਾ ਉਹਦੇ ਜੈਸਮੀਨ ਲੈ ਕੇ ਗਈ ਹੈ।
ਕਿੱਥੇ ਨੂੰ?
ਫੋਨ ਲੈਣ ਨੂੰ।
ਚਲ ਉਹ ਆ ਤਾਂ ਲੈ ਆ, ਆ ਜਾ ਯਾਰ। ਗਰੀਬਾਂ ਦੇ ਆਉਂਦੇ ਆ। ਮੈਂ ਤਾਂ ਕਾਫੀ ਸਾਲੇ ਜਦ ਹੀ ਆਇਆ, ਜਦ ਮੈਂ ਜੇਲ੍ਹ ਫੜਿਆ ਤਾ ਨਾ, ਉਹਨੇ
ਬੜਾ ਲੋਕ ਵਧੀਆ ਰਹਿਣਾ।
ਹੈਂ ਨਾ, ਉਹਦੇ ਬਾਅਦ ਆ ਲਿਆ ਤਾਂ ਇੱਕ ਵਾਰ ਜਦ ਆ ਨਹੀਂ ਤਾਂ ਪਿੱਛੇ ਢਾਇਆ ਨਹੀਂ ਤਾਂ।
ਉਹ ਤੋਂ ਬਾਅਦ ਆ ਲਿਆ ਨਾ। ਹਾਂ, ਜਦ ਆ ਨਹੀਂ ਤਾਂ ਹੈਗਾ। ਅੱਛਾ, ਆ ਬਾਅਦ ਚ ਦੇਖਿਆ ਤਾਂ ਹੈ।
ਕਾਲੇ ਇਹਨੂੰ ਵੀ ਢਾਈ ਸਾਲ ਹੋ ਗਏ।
ਹੂੰ।
ਢਾਈ ਸਾਲ ਬਾਅਦ ਆਇਆ ਫਿਰ, ਜਦ ਹੀ ਆਇਆ ਹੋਇਆ
ਹਾਂ।
ਢਾਈ ਸਾਲ ਹੋ ਗਏ।
ਢਾਈ ਸਾਲ ਆ।
ਹਾਂ।
ਚਲ ਪਹਿਲਾਂ ਅੱਡੇ ਪਰ ਜਾ ਕੇ ਆਈਏ।
ਚੱਲ।
ਆ ਜਾ ਬੈਠ ਅੱਡੇ ਪਰ।
ਫਿਰ ਪਨੀਰ ਲਿਆਈ ਫਿਰ।
ਉਹੀ ਕਹਿੰਦਾ ਹੁਣ ਚੀਜ਼ਾਂ ਵੀ ਲੈ ਕੇ ਆਉਣੇ ਪੈਣੀਆਂ, ਕਹਿੰਦਾ ਰੋਟੀ ਖਾਣੀ ਆ। ਹੁਣ ਤੈਨੂੰ
ਹੋਰ
ਆਓ ਫਿਰ।
ਹੁਣ ਬੜੇ ਬੰਦੇ ਨੂੰ ਪਨੀਰ ਨਾਲੇ ਖਿਲਾਵਾਂਗੇ।
ਉਹ
ਤੇ ਗੱਡੀ ਲੈ ਚੱਲਦੇ।
ਜਾਂ ਗੱਡੀ ਲੈ ਚੱਲਦੇ ਹਾਂ। ਲਓ ਜੀ, ਪੁਰਾਣੇ ਪੁਰਾਣੇ ਬੰਦੇ ਮਿਲ ਗਏ।
ਹਾਂ
ਹਾਂ, ਠੀਕ ਹੈ।
ਨੰਬਰ ਦੇ ਦੇਖਿਆ
ਉਹ ਲਓ ਨਾ ਨਾ ਨਾ, ਕਿਆ ਨੂੰ ਕਿਆ ਹੋ ਗਿਆ ਡਾਕਟਰ?
ਹਾਂ
ਹਾਂਜੀ।
ਕਿਆ ਹੋ ਗਿਆ ਇਹਨੂੰ?
ਨਾ ਨਾ, ਬਾਬਾ ਨੇ ਠੀਕ ਆ, ਬਾਬਾ ਮਿਲਣ
ਕੁਛ ਨਹੀਂ। ਉਹ ਡਰ
ਨਹੀਂ,
ਆਇਆ ਤਾਂ ਮੈਨੂੰ ਅੱਜ।
ਅੱਛਾ, ਮਿਲਣੇ ਆਇਆ,
ਮੈਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ।
ਮਿਲਣੇ ਆਇਆ। ਮੈਂ ਕਦੋਂ ਹੋਇਆ ਹੋਇਆ।
ਰੋਪੜ ਦਾ ਨੂੰ ਇੱਥੇ ਰੱਖ ਲੈ ਕੇ ਮੈਂ ਤੁਹਾਨੂੰ ਕਹਿ ਰਿਹਾ, ਮੈਂ ਇੱਥੇ ਦੇ ਜੂਗਾ।
ਮੈਂ ਲਵਲੀ ਡਾਕਟਰ ਨੂੰ ਆਪਣੇ ਪਾਸਪੋਰਟ ਫੜਾ ਦਿੱਤੇ। ਲਵਲੀ ਬਾਈ, ਪਾਸਪੋਰਟ ਤੇਰੀ ਜ਼ਿੰਮੇਵਾਰੀ ਹੁਣ।
ਤੇ ਮੈਂ ਵਿੱਚ ਰੱਖੀ ਵਿੱਚ ਨਾ।
ਬਿਲਕੁਲ।
ਇਹਨੂੰ ਇਹਨੂੰ ਵਿੱਚੇ ਰੱਖ ਲਈ, ਸਾਈਡ ਰੱਖ
ਮੈਂ ਯਾਰ
ਮੈਂ ਰੱਖ ਲੈਣਾ।
ਤੇ ਵਿੱਚ ਹਾਂ ਰੱਖ ਲੈ। ਠੀਕ ਹੈ ਬਾਬਾ, ਓਕੇ।
ਤੂੰ ਦੱਸ ਕੇ ਜਾਵਾਂ ਸੇ।
ਮੈਨੂੰ ਨਾ ਇੱਕ ਦੋ ਵਜੇ ਕੰਮ ਕਰਨਾ ਸੀ, ਦੋ ਵਜੇ।
ਆ ਵੀ ਚੱਲੀਏ ਭਾਈ। ਆ ਪਿਆ ਪਨੀਰ, ਦਹੀਂ,
ਚੱਲ ਗਿਆ। ਦਹੀਂ ਸੀ ਵੀ ਆਏ ਪਹਿਲੇ ਅੱਠ।
ਦਹੀਂ ਹੈਗਾ ਹੈਗਾ, ਦਹੀਂ ਲੈ ਲਈਏ ਤੇ ਲੱਸੀ।
ਲੱਸੀ ਇੱਧਰ ਬਾਹਰ ਲੱਗੇ ਦੋ ਵਜੇ ਲਾਲ ਜੇ ਬਾਹਰ।
ਦਹੀਂ ਥੋੜਾ ਹੋਰ ਵੱਧਾ ਲੈ ਲਵਾਂ ਯਾਰ। ਲੱਸੀ ਦੇ ਦੋ ਪੈਕਟ ਦੇ ਦੇ।
ਲੱਸੀ ਦੇ ਵੀ ਦੋ ਹੋ ਗਏ।
ਬਸ।
ਆਹ ਦੇ ਦੇ ਯਾਰ, ਆਹ ਮੁੰਡੇ ਨੂੰ ਕੋਕਾ ਕੋਲਾ ਹੀ ਪਿਲਾ ਦੇ। ਅੱਧਾ ਲੀਟਰ ਵਾਲਾ ਹੈ ਨਹੀਂ ਉਹ ਕੋਕਾ, ਉਹਦੇ ਵਾਲੀ ਲਿਮਕੇ ਵਾਲੀ ਉਹ ਦੇ, ਅੱਧਾ ਲੀਟਰ ਵਾਲੀ ਆ ਲਿਮਕਾ ਦੇ ਦੇ,
ਹੈਗੀ ਆ। ਲਿਮਕਾ ਇੱਕ ਲੀਟਰ ਵਾਲੀ ਆ।
ਉਹ ਦੇ ਦੇ ਦੇ। ਆ ਲਓ
ਹੋਰ ਬਾਬੇ?
ਬਸ, ਹੋਰ ਤਾਂ ਕੁਛ ਚਾਹੀਦਾ ਨਹੀਂ ਹੈ, ਆਹੀ ਇੰਨਾ ਕੁ ਬਹੁਤ ਹੈ। ਬਣਾ ਕਿੰਨੇ ਡਾਲਰ ਬਣ ਗਏ ਫਿਰ ਤੇਰੇ?
ਇੱਕ, ਦੋ, ਤਿੰਨ, ਚਾਰ, ਇੱਕ ਸੌ ਚਾਲੀ।
ਲੈ ਭਾਈ, ਕਿਆ ਫੁੱਲ ਸੇਵਾ ਹੋ ਰਹੀ ਹੈ ਆ?
ਅੱਜ ਫੁੱਲ ਸੇਵਾ ਹੋ ਰਹੀ ਦੇ।
ਬੱਲੇ ਭਾਈ ਮੁੰਡੇ ਦੀ ਕਿਆ ਕਿ ਦਹੀਂ ਆ ਗਿਆ, ਇੰਨੀਆਂ ਆਈਟਮਾਂ।
ਕਾਸਟਰਡ, ਪਨੀਰ।
ਮੈਂ ਤੇ ਇਸ ਨਾਲ ਹੁਣ ਤੈਨੂੰ ਮੈਨੂੰ ਵੀ ਆਉਣਗੀਆਂ ਇੰਨੀਆਂ ਚੀਜ਼ਾਂ, ਮੈਨੂੰ ਵੀ ਇੰਨੀਆਂ ਚੀਜ਼ਾਂ ਆਉਣਗੀਆਂ।
ਹੈ? ਨਹੀਂ, ਤੈਨੂੰ ਨਹੀਂ ਆਉਂਦੀਆਂ।
ਹਾਂ, ਮੈਨੂੰ ਸ਼ਾਇਦ ਇਹ ਚੀਜ਼ਾਂ ਘੱਟ ਆਉਣ ਨਾ। ਮੈਂ ਥੋੜ੍ਹਾ ਜਿਹਾ ਤੱਕ ਕੰਮ ਕਰ ਲਵਾਂ। ਚਾਚਾ ਆਇਆ ਹੋਇਆ, ਤੂੰ ਬਾਹਰ ਘੁੰਮੀ ਜਾਂਦਾ। ਹੋ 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 ਹੋ, ਬਾਹਰ ਤਾਂ ਆਇਆ ਵੇ ਜਿੱਦਾਂ ਭੱਠੀ ਬਲਦੀ ਹੁੰਦੀ ਆ। ਹਾ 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 ਹਾ, ਹੋਏ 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 ਹੋਏ, ਕਹਿੰਦੇ ਅਖਬਾਰ 'ਚ ਆਇਆ ਜਾਂਦਾ। ਉਫ, ਭਾਰੀ ਗਰਮੀ ਪੈਣ ਦੀ ਲਾਉਣਾ ਚਾਹੀਦਾ ਅਖਬਾਰ ਵਿੱਚ, ਭਾਰੀ ਗਰਮੀ ਪੈ ਸਕਦੀ ਹੈ। ਸਾਹਮਣੇ ਲਿਖ ਕੇ ਵੀ ਆ ਰਿਹਾ ਸਕਰੀਨ ਪਰ, ਫੀਲਸ ਹੋਟਰ। ਬਹੁਤ ਗਰਮੀ ਆ ਵੀ, ਬਹੁਤ ਗਰਮੀ ਆ। ਨਿਊਜ਼ ਆ ਜਾਂਦੀ ਸਾਰੇ ਇਹਦੇ ਪਰ ਅਪਡੇਟ। ਇੱਥੇ ਦੇਖਿਆ ਇੱਕ ਮਿੰਟ, ਇੱਥੇ ਆਊਗਾ ਹੁਣ ਜੇ ਆ ਗਿਆ। ਸਾਡੇ ਸ਼ਹਿਰ ਦਾ ਹੈਗਾ ਰੂਪਨਗਰ ਦਾ ਵੈਦਰ ਛੱਤੀ ਆ, ਪਰ ਬਾਹਰ ਗਰਮੀ ਆਏ ਹੋਈ ਜਿੱਦਾਂ ਪੰਜਾਹ ਦਾ ਹੁੰਦਾ ਟੈਂਪਰੇਚਰ। ਆ ਛੱਤੀ ਦਿਖਾ ਰਿਹਾ, ਦੇਖੀ ਡਰਾਏ ਦਿੱਤਾ ਤਾਂ। ਇੱਥੇ ਨਹੀਂ ਦੱਸਣਾ ਇਹ ਨਿਊਜ਼ ਇਹਨਾਂ ਨੇ, ਲੇਟੈਸਟ ਨਿਊਜ਼ ਆ ਜਾਂਦੀ ਇਹਦੇ ਪਰ। ਮੈਂ ਤਾਂ ਸੁੱਤਾ ਹੀ ਰਹਿ ਗਿਆ ਤੇ ਗੋ ਕਾਲਾ ਉੱਠ ਕੇ ਲੰਘ ਗਿਆ। ਘਰਦਿਆਂ ਨੇ ਠਾਲੇ ਨੂੰ ਕਹਿੰਦੇ ਸੁੱਤਾ ਪਿਆ ਵੀ ਆਪੇ ਲੰਘ ਗਿਆ ਫਿਰ। ਤੇ ਹੁਣ ਪਾਸਪੋਰਟ ਤਾਂ ਮੇਰੇ ਪ੍ਰਿੰਟ ਹੋ ਗਏ ਜਿਹੜੇ ਆਪਾਂ ਸਵੇਰੇ ਫੜਾ ਕੇ ਆਏ ਤੇ ਸਾਰੇ ਹੋ ਗਏ। ਤੇ ਫਿਰ ਹੁਣ ਮੇਰੀ ਵੀਰ ਨਾਲ ਏਜੰਟ ਨਾਲ ਗੱਲ ਹੋਈ ਤੇ ਉਹ ਕਹਿੰਦਾ ਵੀ ਜਿਹੜੀ ਜਿਹੜੀ ਕੰਟਰੀ ਤੇ ਉਹ ਟਰੈਵਲ ਕਰਿਆ ਉਹਦੀ ਪੂਰੀ ਲਿਸਟ ਬਣਾ। ਤੇ ਮੈਂ ਕੰਟਰੀ ਨੂੰ ਸਾਰੀਆਂ ਰੀਡ ਕੀਤੀਆਂ, ਮੈਂ ਉੱਨੀ ਕੰਟਰੀਆਂ ਟਰੈਵਲ ਕਰ ਚੁੱਕਿਆ। ਮੈਡਮ ਮੇਰੇ ਖਿਆਲ 'ਚ ਸੱਤ ਅੱਠ ਤੁਸੀਂ ਵੀ ਹੋਏਗੇ ਨਾ, ਸੱਤ ਅੱਠ ਕੰਟਰੀਆਂ ਤੁਸੀਂ ਵੀ ਹੋਗੇ।
ਹਾਂਜੀ।
ਡੇਢ ਸੌ ਰੁਪਏ ਦਿਓ ਜੀ।
ਅੱਠ ਨੌ ਕੰਟਰੀਆਂ ਹੋ ਗਈਆਂ ਮੇਰੀਆਂ।
ਅੱਠ ਨੌ ਕੰਟਰੀ ਮੈਡਮ ਦੀ, ਮੈਂ ਮਹਿਕਪ੍ਰੀਤ ਦੇ ਤਿੰਨ ਹੋ ਗਏ। ਇਕੱਲੀ ਇਕੱਲੀ ਕਿੰਨੀ ਤਰੀਕ ਨੂੰ ਆਇਆ, ਕਿੰਨੀ ਨੂੰ ਵਾਪਸ, ਇਕੱਲੀ ਇਕੱਲੀ ਫਿਰ ਕਿੱਥੇ ਪੁਰਾਣੇ ਰੱਖੇ ਫਿਰ ਸਾਰੇ। ਹੁਣ ਇਕੱਲਾ ਇਕੱਲਾ ਫਿਰ ਲਿਖ ਕੇ ਉਹਨੂੰ ਸਾਰੀ ਡਿਟੇਲ, ਘੰਟਾ ਲੱਗ ਗਿਆ, ਅੱਖਾਂ ਦੁਖਣ ਲੱਗ ਗਈਆਂ ਕਿ ਬੜੇ ਟਾਈਮ ਬਾਅਦ ਫਿਰ ਲਿਖਣਾ ਦੇਖਣਾ ਇਹ ਹੋ ਗਿਆ। ਤਾਂ ਆ ਚਾਬੀ ਬੁਲਟ ਦੀ ਦੋ ਫਿਰ ਮਾੜੀ ਭੱਜ ਕੇ ਜਾ, ਮੈਂ ਪਾਸਪੋਰਟ ਫੜ ਲਿਆ, ਮੈਂ ਜਿਹੜੀ ਮੇਨ ਜ਼ਰੂਰੀ ਚੀਜ਼ ਹੈ।
ਅੱਜ ਸਵੇਰੋਂ ਪਾਸਪੋਰਟ ਲੱਭੇ ਹੀ ਨਾ। ਮੈਂ ਪਾਸਪੋਰਟ ਕਿੱਥੇ ਗਿਆ? ਇੰਨਾ ਤਾਂ ਮੈਨੂੰ ਪਤਾ ਵੀ ਚਾਈਨਾ ਦਾ ਵੀਜ਼ਾ ਲਾ ਕੇ ਜਿਹੜਾ ਮੇਰਾ ਆਇਆ ਵੀ ਮੈਂ ਰੱਖਿਆ, ਮੈਂ ਦੇਖਿਆ, ਫੋਟੋ ਵੀ ਪਾਈ ਆ, ਜਿਹੜਾ ਏਜੰਟ ਨੇ ਮੇਰਾ ਵੀਜ਼ਾ ਲਵਾਇਆ ਤੇ ਉਹਨੂੰ ਭੇਜੀ ਫੋਟੋ ਵਿੱਚ ਤੇ ਖਿੱਚ ਕੇ। ਮੈਂ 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 ਉਹ ਤੋਂ ਬਾਅਦ ਤਾਂ ਮੈਂ ਕਦੇ ਕਿਸੇ ਕੰਟਰੀ ਗਿਆ ਹੀ ਨਹੀਂ ਹੈਗਾ। ਅਤੇ ਫਿਰ ਮੇਰੇ ਚੇਤੇ ਆਇਆ ਜਿਹੜੇ ਚਾ ਉਹ ਆਪਣਾ ਡੀ ਐਚ ਐਲ ਆਇਆ ਤਾਂ ਆਪਾਂ ਨੂੰ ਬਲੂ ਡਾਟ ਤੋਂ ਆਇਆ ਤਾਂ ਕੋਰੀਅਰ ਕਰਿਆ ਤਾਂ ਏਜੰਸੀ ਹੈ ਨਾ, ਅੰਬੈਸੀ ਵਾਲਿਆਂ ਨੇ, ਉਹ ਫਿਰ ਚੇਤੇ ਮੈਂ ਉਹਦੇ ਵਿੱਚ ਪਿਆ ਹੋਊਗਾ। ਫਿਰ ਉਹ ਲੱਭੀ, ਫਿਰ ਉਹਦੇ ਵਿੱਚ ਪਿਆ ਤਾਂ ਕੱਢਿਆ। ਫਿਰ ਟੈਨਸ਼ਨ ਖੜ੍ਹੀ ਹੋ ਜਾਂਦੀ ਹੈ, ਇੰਨਾ ਟਰੈਵਲ ਪਾਸਪੋਰਟ ਨਾਲ ਦੀ ਨਾਲ ਆਪਣਾ ਪ੍ਰੋਪਰਟੀ ਦਾ ਕੰਮ ਵੀ ਚੱਲੂਗਾ ਅਤੇ ਨਾਲ ਦੀ ਨਾਲ ਫਿਰ ਆਪਾਂ ਆਪਣਾ ਕੀ ਕਹਿੰਦੇ ਹੁੰਦੇ ਆ ਟਰੈਵਲ ਦਾ ਵੀ ਕਰੀਏ। ਉਹ ਜਿਹੜਾ ਵੀਜ਼ਾ ਲੱਗਣ ਨੂੰ ਡੇਢ ਕੁ ਮਹੀਨਾ ਲੱਗ ਜਾਣਾ, ਸਾਰੀ ਕਾਗਜ਼ੀ ਕਾਰਵਾਈ ਕਰਨ ਨੂੰ ਟਾਈਮ ਬਹੁਤ ਲੱਗ ਜਾਂਦਾ ਆ। ਸਭ ਤੋਂ ਮਾੜਾ ਕੰਮ ਲਾ ਤਾ। ਹੁਣ ਕਈ ਕੰਟਰੀ ਹੈ, ਜਿੱਦਾਂ ਹੁਣ ਥਾਈਲੈਂਡ ਹੈ, ਥਾਈਲੈਂਡ ਪਾਸਪੋਰਟ ਚੁੱਕੋ, ਟਿਕਟ ਲਓ, ਚੜ੍ਹ ਜਾਓ। ਹੁਣ ਵੱਡੀ ਕੰਟਰੀਆਂ ਨੂੰ ਇੰਨੇ ਡਾਕੂਮੈਂਟ, ਆਹ ਲਿਆ, ਉਹ ਲਿਆ, I T R ਲਿਆ, ਕੀ ਕੰਮ ਕਰਦਾ ਉਹਦੇ ਪ੍ਰੂਫ, ਫਲਾਣਾ ਧਮਕਾਣਾ, ਬੈਂਕ ਤੋਂ ਸਟੇਟਮੈਂਟ ਮੋਹਰ ਲਵਾ ਕੇ ਕੰਮ ਖਰਾਬ। ਬੈਂਕ ਦੀ ਸਟੇਟਮੈਂਟ ਵੀ ਅੱਜ ਕੱਲ੍ਹ ਇੱਦਾਂ ਬਣ ਜਾਂਦੀ ਹੈ ਇੰਨੀ ਇੰਨੀ ਮੋਟੀ। ਉਹ ਕਿਉਂ? ਇਹ ਗੂਗਲ ਪੇ ਚੱਲਦਾ ਹੁਣ, ਦਸ ਦਸ ਵੀਹ ਵੀਹ ਰੁਪਏ ਕਰਕੇ ਸਟੇਟਮੈਂਟ ਐਡੀ ਬੜੀ ਬਣ ਜਾਂਦੀ ਹੈ। ਵੀਜ਼ਾ ਲੱਗ ਜਾਵੇ ਫਿਰ ਆਪਾਂ ਐਕਸਪਲੇਨ ਕਰਾਂਗੇ ਵੀ ਪਹਿਲਾਂ ਵੀਜ਼ਾ ਲਵਾਈਏ, ਪਹਿਲਾਂ ਨਹੀਂ ਚੱਲੀਏ ਫਿਰ ਹੁਣ ਪਹਿਲਾਂ ਜਾ ਕੇ ਪਾਸਪੋਰਟ ਜਾ ਕੇ। ਜਦ ਵੀ ਆਓ ਟੋਨਾ ਦੁਕਾਨ ਪਰ ਨਹੀਂ ਹੁੰਦਾ ਹੈਗਾ। ਹੁਣ ਆਇਆ ਉਹ ਦੁਕਾਨ ਪਰ ਬਹਿ ਜਾ ਯਾਰ, ਆ ਗਿਆ, ਚੱਲ ਵੀ ਲਈ ਜਾ। ਪਾਸਪੋਰਟ ਰਿਸੀਵ ਹੋ ਗਏ, ਮਿਲ ਗਿਆ ਪਾਸਪੋਰਟ। ਚੱਲ ਲੈ ਵੀ ਤੈਨੇ ਫੜਾ ਹੁਣ, ਇਹ ਘਰਾਂ ਜਮ੍ਹਾਂ ਕਰਾ ਦੇਵਾਂ, ਇਹ ਜ਼ਰੂਰੀ ਕੰਮ ਹੈ। ਫਿਰ ਚੱਲਦੇ ਆਪਾਂ ਗਰਾਊਂਡ। ਬੂਟ ਨਹੀਂ ਪਾਉਣੇ, ਰਹਿਣ ਦੇ ਹੈ, ਬਸ ਇਹ ਗਰਮੀ ਹੈ ਬਹੁਤ ਜ਼ਿਆਦਾ, ਬੂਟ ਨਹੀਂ ਪਾਉਣੇ ਅੱਜ। ਮੇਰੇ ਚੱਪਲਾਂ ਹੀ ਪੱਟੀਆਂ ਹੋਈਆਂ ਰਾਤ ਦੀ।
ਹਾਂਜੀ।
ਮੈਂ ਕਿਹਾ ਤੰਨਾ ਆਇਆ ਬਾਹਰ, ਮੈਂ ਕਿਹਾ ਮੈਂ ਕਿਹਾ ਮੇਰੇ ਤਾਂ ਰਾਤ ਦੇ ਚੱਪਲਾਂ ਪੱਟੀਆਂ ਲੈ,
ਕਿਆ ਚੀਜ਼? ਹਾਂਜੀ ਹਾਂ, ਮੈਂ ਤਾਂ ਰਾਤ ਦੀਆਂ ਹੀ ਦੇਖਦੀ ਹਾਂ।
ਰਾਤ ਦੇ ਚੱਪਲਾਂ ਚੱਪਲਾਂ ਪੱਟੀਆਂ ਰਾਤ ਦੀਆਂ ਮੇਰੀਆਂ, ਸਵੇਰ ਦਾ ਇੱਦਾਂ ਹੀ ਪਾਈ ਘੁੰਮਦਾ ਮੈਂ।
ਸਵੇਰੇ।
ਚੱਲੇ ਵੀ ਫਿਰ
ਮੇਰੇ ਨਾਲ ਥੋੜੇ ਵੱਡੀਆਂ ਜਿਹੜੀਆਂ
ਉਹਦੇ ਨਾਲ ਬੈਠੀਆਂ ਮੇਰੇ ਕੋਲ ਚ। ਮੈਂ ਕਹਿੰਦਾ
ਪਿੰਗਰਾ।
ਟਿੰਕੂ ਨਾਲ ਵਰਤਣੀਆਂ, ਟਿੰਕੂ ਨਾਲ ਜਾਣਾ ਗਰਾਊਂਡ ਜਾਣਾ ਹੈਂ। ਸੱਚੀ ਗਰਮੀ ਬਹੁਤ ਆ, ਰਹਿਣ ਦੇ, ਘਰੇ ਬੈਠ ਪੱਖਾ ਲਾ ਕੇ। ਠੀਕ ਨਹੀਂ ਬਈ? ਤੈਂ ਕਹਿੰਦਾ ਸਾਡੇ ਨਾਲ ਬਹੁਤ ਤੁੜਾਉਣਾ ਸੀ, ਮੋਟਰਸਾਈਕਲ ਪਰ ਜਾਣਾ, ਜੇ ਤੁਰ ਕੇ ਜਾਂਦਾ ਫਿਰ ਤਾਂ ਚੱਲਦਾ ਵੀ। ਲੈ ਵੀ ਇੱਕ ਵਾਰੀ ਮੋਟਰ ਪਰ ਹਾਜ਼ਰੀ ਲਵਾ ਲਈਏ। ਅੱਜ ਸਾਡਾ ਗੁੱਜਰ ਬਾਈ ਚੜਿਆ ਹੋਇਆ ਘੋੜੀ, ਇੱਕ, ਦੋ, ਬਸ ਖਤਮ ਕਹਾਣੀ। ਦਿਨ ਵਿੱਚ ਇਹ ਗਰਮੀ ਮਨਾ ਰਿਹਾ ਅੱਜ। ਇਹ ਕਿਆ ਦੇਖ ਰਹਾ ਹੂੰ ਮੈਂ?
ਇਹ ਖਾਂਦਾ ਜਿੱਕੇ ਜਿੱਥੇ ਉਮੀਦ ਨਹੀਂ ਹੁੰਦੀ ਵੀ ਇੱਥੇ ਪੈਣੀ ਨਹੀਂ ਹੈਗੇ ਭੈਣ।
ਨਦੀ ਆਈ ਹੋਈ ਹੈ ਬਈ, ਕਹੀਂ ਮੀਂਹ ਪੜਾ ਲੱਗਤਾ ਹੈ।
ਪਰ ਖੜਾਇਆ ਉੱਥੇ ਖਾ ਗਿਆ ਭੈਣ।
ਨਦੀ ਆ ਗਈ ਵੀ ਸਾਡੇ ਤੇ ਇੱਧਰ ਮੀਂਹ ਪਿਆ ਨਹੀਂ ਜਮਾ ਵੀ, ਸੁੱਕ ਮਸੱਕਾ ਪਿਆ ਸਾਰਾ ਕੁਝ। ਭਰ ਕੇ ਆ ਲਈ ਆ, ਇੱਥੇ ਤੱਕ ਨੂੰ ਆ ਲਈ ਆਹ, ਇੱਥੇ ਤੱਕ ਆਇਆ ਹੋਇਆ ਪਾਣੀ ਆਹ। ਇਹ ਪਹਿਲੀ ਨਦੀ ਆਈ ਮੈਂ ਕਹਿੰਦਾ ਨਾ, ਪਹਿਲੀ ਨਦੀ ਆਈ ਆ, ਪਹਿਲੀ ਨਦੀ ਆਈ ਸਾਡੇ ਇਹ।
ਹਾਂ ਪਹਿਲੀ ਪਹਿਲਾਂ ਥੋੜਾ ਚੱਲਿਆ ਹਲਕਾ ਜਿਹਾ ਪਾਣੀ, ਆਹ ਜ਼ਿਆਦਾ ਆਈ ਹੁਣ। ਆਹ
ਅੱਜ ਜ਼ਿਆਦਾ ਆਇਆ।
ਆ ਬੂਟੀ ਵੀ ਹਣਾ ਹੜ ਕੇ
ਬੂਟੀ ਵੀ ਹੜ ਕੇ ਆਈ ਹੋਈ ਆ, ਦੇਖ ਬੂਟੀ ਜੀ ਹੜ ਕੇ ਆਈ ਹੋਈ ਵਿੱਚੇ ਆਹ। ਇਹ ਸਿੱਧਾ ਦਰਿਆ ਵਿੱਚ।
ਅੱਧੀ ਹੈ ਨਾ ਨਦੀ ਵਧਾਈ ਵੀ ਦਿਖਾ ਦੇ ਮਾੜੀ ਜੀ।
ਕਿੱਧਰ? ਇੱਧਰ ਨਦੀ ਪਾਣੀ ਲਾਉਣ ਲੱਗੇ ਨਦੀ ਨੂੰ। ਚਲੋ ਫਿਰ ਯਾਰ ਹੁਣ ਲਾਓ ਮੈਚ। ਥਾਣੇਦਾਰ ਸਾਹਿਬ ਵੀ ਆ ਗਏ ਉੱਧਰ,
ਜੋਰਾਂ ਦਾ ਬਹੁਤ ਵਧੀਆ ਬਾਲ ਕਰਾ ਰਿਹਾ ਇਸ ਟਾਈਮ।
ਡੀਸੀ ਭਾਜੀ ਵੀ ਆ ਗਏ ਨੇ। ਚੱਲੀਏ ਖੇਲੀ ਯਾਰ ਫਿਰ ਡੀਸੀ ਅੱਜ ਡੀਸੀ ਨੂੰ ਖਿਲਾਉਣਾ ਅੱਜ ਆਪਾਂ ਨੇ।
ਨਹੀਂ ਵੀਰੇ, ਆ ਉੱਪਰ ਮੀਂਹ ਪੈ ਲਿਆ ਇਹ ਤਾਂ ਉਹਦਾ ਪਾਣੀ ਆਇਆ ਵਾ।
ਹਾਂ, ਉੱਪਰ ਮੀਂਹ ਪੈ ਲਿਆ, ਉੱਪਰ ਮੀਂਹ ਪੈ ਲਿਆ, ਥੱਲੇ ਮੀਂਹ ਨਹੀਂ ਪਿਆ।
ਆਪਣੇ ਸੁੱਕ ਪੱਕੇ ਚ ਖੜਾ ਹੋਇਆ ਨਾ ਮੈਨੂੰ ਲੱਗਦਾ।
ਨਹੀਂ ਨਹੀਂ, ਉਹ ਉੱਪਰ ਪਹਾੜਾਂ ਪੂੜਾਂ ਕਿ ਨਹੀਂ ਮੀਂਹ ਪੈ ਲਿਆ, ਬਲੋਗਰ ਦਾ ਉੱਧਰ ਦਾ ਮੈਂ ਵੀਡੀਓ ਦੇਖਦਾ ਤਾ, ਤਿੰਨ ਚਾਰ ਦਿਨ ਦਾ ਪੈਂਦਾ ਉਹਨਾਂ ਦੇ।
ਮੈਨੂੰ ਆਇਆ ਲੱਗਦਾ। ਹੂੰ, ਅੱਛਾ, ਹਾਂ ਹਾਂ ਹਾਂ।
ਬੁਰਾ ਹਾਲ ਆ ਬਾਈ।
ਆਪਣੇ ਵਾਂਗੂ ਚੱਲ ਹਾਈ ਅਲਰਟ ਚੱਲ ਰਿਹਾ ਹਾਲ ਤੱਕ, ਯੈਲੋ ਅਲਰਟ ਚੱਲਦਾ ਇਹ
ਕਿਹੜਾ ਬਲੌਗਰ ਦੱਸਦਾ ਤਾ ਤੈਨੂੰ? ਕਿਹੜਾ
ਹੈਂ,
ਲਾ ਲਓ ਯੈਲੋ ਅਲਰਟ।
ਕਿਹੜਾ ਕਿਹੜਾ ਬਲੌਗਰ ਦੱਸਦਾ ਤਾ?
ਉੱਧਰ ਤਾਂ ਹੈਗਾ ਕੋਈ।
ਹੁਣ ਵੀ ਚੱਲਦਾ ਤਾਂ
ਅੱਛਾ,
ਆਪਣੇ ਵੀ ਹਾਂ, ਸੱਚੀ ਗੱਲ ਹੈ, ਸਾਡੇ ਘਰ ਤਾਂ ਪੈ ਗਿਆ ਬਈ ਸਾਨੂੰ
ਯੈਲੋ ਅਲਰਟ ਚੱਲਦਾ ਫੁੱਲ।
ਇਹਨਾਂ ਨੂੰ ਐਂ ਕਹਿਣਾ ਚਾਹੀਦਾ ਭਾਰੀ ਮੀਂਹ ਪਊਗਾ, ਭਾਰੀ ਗਰਮੀ ਕਹੇ ਕਰੋ ਨਾਲ, ਕਿ ਭਾਰੀ ਗਰਮੀ ਪਊਗੀ, ਭਾਰੀ ਮੀਂਹ ਪਊਗਾ।
ਗਰਮੀ ਦਾ ਭਾਰੀ ਨਹੀਂ ਭਾਰੀ ਪੈ ਰਹੀ ਹੈ।
ਸਵੇਰ ਦੀ ਭਾਰੀ ਗਰਮੀ ਚੱਲਦੀ ਪੰਜ ਵਜੇ ਦੀ।
ਪੰਜ ਵਜੇ ਦੀ ਭਾਰੀ ਗਰਮੀ ਚੱਲ ਰਹੀ ਅੱਜ।
ਹੁਣ ਤਾਂ ਹੈ ਜਾਂ ਮੀਂਹ ਆ ਜਾਵੇ ਬਸ, ਪਾਣੀ ਬੰਨ ਨੂੰ ਮੁੜ ਕੇ ਆਵੇ।
ਹਾਂ
ਕਾਕੂ ਆ ਗਏ।
ਚਲੋ ਯਾਰ ਫਿਰ ਟਾਈਮ ਨਾ ਖਰਾਬ ਕਰੋ ਹੁਣ।
ਪਾਣਾ ਫੁੱਟ ਫੁੱਟ ਚੜਾ ਦੇਣਾ ਐ, ਮੀਂਹ ਨਾ ਮੰਗੋ।
ਸ਼ੁਭਾ ਸ਼ੁਭਾ ਬੋਲੇਗਾ।
ਪਾਣਾ ਦੋ ਦੋ ਫੁੱਟ ਚੜਾ ਦੇਣਾ, ਮੀਂਹ ਨਾ ਮੰਗੀ ਜਾਓ।
ਹਾਂ ਥਾਣੇਦਾਰ ਸਾਹਿਬ ਖੇਲੀਏ ਫਿਰ।
ਮੱਗਰ ਬਾਬੇ ਨੂੰ ਔਖਾ ਹੋ ਜਾਂਦਾ ਪਾਣੀ।
ਉਹ ਚਲੋ ਉੱਠੋ, ਆ ਜਾਓ ਯਾਰ। ਚਲੋ ਸਾਨੂੰ ਉਧਰ ਗਰਾਊਂਡ 'ਚ ਨੂੰ ਤਾਂ ਆਓ।
ਆ ਗਏ ਬਸ, ਤੂੰ ਆਪਣਾ ਬੰਦੇ ਮੰਗ ਆਪਣੇ ਯਾਰ ਬਸ ਆਪਣਾ।
ਕਵੀ ਆ ਗਿਆ ਜਿਹੜਾ ਖੋ ਗਿਆ ਤਾਂ ਬਹੁਤ ਦੂਰ ਉਹਦੇ ਨਾਲ ਆ ਰਿਹਾ ਇਹ।
ਕਾਕਾ ਬਾਈ, ਕਾਕਾ ਬਾਈ ਆ ਗਿਆ ਹੈ।
ਉਹ ਮੁੰਡੇ ਨੂੰ ਲਿਆਉਣ ਲੱਗ ਗਿਆ। ਚੱਲ ਉਧਰ ਤੂੰ ਆਪਣੀ ਆਪਣੀ ਪਾਰਟੀ 'ਚ, ਆਪਣੀ ਪਾਰਟੀ 'ਚ ਜਾ। ਵੱਡੇ 'ਚ ਤੇਰਾ ਕੋਈ ਕੰਮ ਨਹੀਂ ਹੈਗਾ, ਵੱਡੇ 'ਚ ਕੋਈ ਕੰਮ ਨਹੀਂ ਹੈਗਾ ਤੇਰਾ।
ਇਹ ਕੋਈ ਕੰਮ ਨਹੀਂ ਤੇਰਾ।
ਰਾਜੂ ਯਾਰ ਫਿਰ ਕਿਆ ਹੋ ਗਿਆ ਭੈਣ ਤੇ ਬੰਦੇ ਨੀ ਜਿੰਮ ਕਰਨਗੇ ਤਾਈ ਤਗੜੇ
ਕਾਕੇ ਰੰਗ ਬਦਲ ਗਿਆ ਤੂੰ ਤਾਂ ਯਾਰ,
ਕੀ ਹੋ ਗਿਆ?
ਹੋਊਗੇ।
ਆਹ ਰੰਗ ਡੱਬ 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 ਖੜੱਬਾ ਹੋ ਗਿਆ ਤੂੰ ਤਾਂ।
ਉਹ ਪਤਾ ਨਹੀਂ ਸਾਲੀ ਕਿਆ ਹੋਈ ਵੀ ਯਾਰ,
ਤੈ ਕੇ ਸਵਾਹ ਡਾਲ
ਹਾਂ
ਲੈਣੀ ਦਵਾਈ ਦੀ ਪਤਾ ਨਹੀਂ।
ਦੱਸੀ ਬੜਾ ਜਿਹਾ ਨੀ ਪੁੱਛੀ
ਡੱਬੂ ਹੁਣ ਦਵਾਈ।
ਹੁਣ ਡੱਬੂ
ਨਾ ਆਵੇ ਉਹ।
ਡੱਬੂ ਡੱਬ ਡੱਬ ਖੜੱਬਾ ਹੋਇਆ ਹੁਣ।
ਹਾਂ, ਅਸਲ ਚ ਹੁਣ ਆਇਆ।
ਇਹਦਾ ਘਰੇ ਰਹਿ ਤੂੰ, ਗਰਾਊਂਡ 'ਚ ਫੇਰ ਆ ਗਿਆ। ਇਹ ਕੱਢੀ ਜੀਭ ਕੱਢੀ ਹੁਣ ਬਾਹਰ। ਮੈਂ ਚੱਲਿਆ, ਸੂਰਜ ਅਸਤ ਹੋ ਰਿਹਾ, ਸਨਸੈਟ।
ਫਿਰ ਉਹ ਗਾਣਾ ਸੁਣਾ, ਚੱਲ ਆ ਜਾ ਗਾਣਾ ਸੁਣਾ। ਕਿਹੜਾ ਗਾਣਾ? ਗਾਣੇ ਦਾ ਨਾਮ ਕਿਆ?
ਡੋਨ।
ਡੌਨ।
ਤੇ ਬਾਬਾ
ਬਾਜ ਕਾਹਤੇ?
ਹਲੇ ਲਰਨ ਕਰਨਾ, ਮੈਂ ਨਾਮ ਉਹਦਾ ਯਾਦ ਰੱਖਿਆ ਮੈਂ।
ਬਾਅਦ ਚ ਕਹਦੇ ਜੇ ਆਉਂਦਾ ਗਾ ਦੇ ਫਿਰ।
ਅੱਛਾ, ਮੁੰਡਾ ਮਸ਼ਹੂਰ ਹੋਣਾ ਚਾਹੁੰਦਾ, ਕਹਿੰਦਾ ਮੈਂ ਗਾਣਾ ਗਾਉਣਾ। ਚਲ ਕੋਈ ਨਾ, ਬਾਅਦ ਸੁਣਾ ਦੀ, ਕੋਈ ਨਾ ਕੱਲ੍ਹ ਸੁਣਾ ਦੀ ਭਾਵੇਂ, ਕੋਈ ਗੱਲ ਨੀ, ਇੱਥੇ ਹੀ ਆ ਮੈਂ।
ਐ ਮੇਰੇ ਵਲੌਗ ਨੂੰ ਵੀ ਸਬਸਕ੍ਰਾਈਬ ਕਰ ਦਿਓ ਜੀ, ਹਨੀ ਭੈਣੀ ਵਾਲਾ।
ਹਣੀ ਭੈਣੀ ਵਾਲਾ ਚੈਨਲ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਚੈਨਲ।
ਕਿੰਨੇ ਸਬਸਕ੍ਰਾਈਬ ਹੈ?
ਹਜੇ ਸਬਸਕ੍ਰਾਈਬ ਤਾਂ ਹੈਗੇ ਆ ਆਪਣੇ ਪੰਦਰਾਂ।
ਹਾਂ, ਹੋ ਜਾਣੇ ਅੱਜ ਦੇਖੀ ਤੂੰ ਦੋ ਤਿੰਨ ਸੌ ਹੋਏ ਲੈ।
ਆ ਇੰਨੇ ਜਾਣੇ ਖੜੇ ਆ, ਸਾਰਿਆਂ ਨੂੰ ਸਬਸਕ੍ਰਾਈਬ ਕਰੋ। ਵੀਹ ਪੰਦਰਾਂ ਵੀਹ ਤਾਂ ਉਰੇ ਵੱਧ ਜਾਣੇ।
ਇੱਕ ਇੱਕ ਘੱਟੇ ਯੂਟਿਊਬ ਚਲਾਉਂਦੇ ਆ।
ਅੱਛਾ, ਕੱਲੇ ਕੱਲੇ ਕੱਲਾ ਫੜ ਫੜ ਕੇ ਕਰੀ ਜਾਇਆ ਕਰ।
ਯਾਰ ਇਹ ਤਾਂ ਘਰ ਦੇ ਰੇਖ ਚ
ਬਾਈ ਕੈਚ ਫੜ ਲੈ ਯਾਰ, ਕੈਚ ਉਹ ਕੈਚ ਆ ਗਿਆ।
ਦੂਰ ਆ।
ਓਏ, ਕੱਲ ਨੂੰ ਗਾਣਾ ਸੁਣਾਵਾਂਗੇ ਅਸੀਂ।
ਅੱਛਾ,
ਜੇ ਉਹਨੂੰ ਗਾਣੇ ਤੁਸੀਂ ਸਬਸਕ੍ਰਾਈਬ ਕਮੈਂਟਾਂ ਵਿੱਚ ਦੱਸੋ ਕਿਹੋ ਜਿਹਾ ਲੱਗਿਆ, ਤੇ ਉਹਦੀ ਸ਼ੂਟ ਵੀ ਕਰਾਂਗੇ ਅਸੀਂ, ਤੇ ਕਮੈਂਟਾਂ ਵਿੱਚ ਭੇਜਿਓ ਕਿ ਗਾਣੇ ਕਿਹੋ ਜਿਹੇ ਲੱਗਣੇ ਆ ਜੀ।
ਹਾਂ ਹਾਂ, ਠੀਕ ਹੈ। ਅੱਛਾ, ਯਾਨੀ ਅੱਜ ਮਾੜਾ ਜਿਹਾ ਸੁਣਾ ਦੇ,
ਉਹ ਕਹਾਂ ਜਾ ਯਾਰ, ਅੱਜ ਮੈਨੂੰ ਥੋੜੀ ਰੀਲ ਯਾਦ ਆਈ।
ਚੱਲ ਸੁਣਾ ਦੇ।
ਹਾਂ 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 ਹਾਂ, ਦੁਨੀਆ ਵਿੱਚ ਫਿਰਦਾ ਏ ਰਹਿ ਮੇਰਾ ਚੱਲਣਾ ਏ, ਅੱਜ ਕੱਲ੍ਹ ਨਹੀਂ ਉਹ ਚੱਲਣਾ ਏ, ਗੱਡੀ ਵਿੱਚ ਵੀ ਨਹੀਂ ਉਹ। ਹਾਂ ਹਾਂ, ਗੱਡੀ ਵਿੱਚ ਘੁੰਮਣੇ ਆ ਯਾਰ ਤੇਰੇ ਨਹੀਂ ਨਹੀਂ, ਗੱਡੀ ਵਿੱਚ ਘੁੰਮਣੇ ਆ ਯਾਰ ਤੇਰੇ ਨਹੀਂ, ਚੱਲਣਾ ਏ ਬੁਲਟ ਪਰਾਰ ਤੇਰੇ ਨਹੀਂ, ਵੱਜਣੇ ਪਟਾਕੇ ਤੇਰੇ ਪਿੰਡ ਬੱਲੀਏ, ਰੱਖਿਆ ਏ ਨਾਮ ਮੇਰਾ ਡੌਨ ਬੱਲੀਏ, ਰੱਖਿਆ ਏ ਨਾਮ ਮੇਰਾ ਡੌਨ ਬੱਲੀਏ, ਡੌਨ ਬੱਲੀਏ।
ਹਾਂ, ਡੌਨ ਵੱਲੀਏ, ਡੌਨ ਵੱਲੀਏ, ਡੌਨ ਵੱਲੀਏ। ਡਾ ਆਹ ਕਮੈਂਟ ਜ਼ਰੂਰ ਦੱਸਿਓ ਵੀ ਕਿੱਦਾਂ ਗਾਣਾ ਵਧੀਆ ਲੱਗਿਆ, ਜ਼ਰੂਰ ਦੱਸਿਓ ਭਾਈ।
ਲਾਈਕ ਸਬਸਕ੍ਰਾਈਬ ਕਰ ਦਿਓ, ਕਮੈਂਟਾਂ ਵਿੱਚ ਭੇਜੋ ਕਿਹੋ ਜਿਹਾ ਲੱਗਿਆ ਗਾਣਾ।
ਇਹ ਕਿਹੜੀ ਐਕਸਰਸਾਈਜ਼ ਹੈ ਬਾਬਾ ਜੀ?
ਇਹ ਬੈਲੈਂਸ ਬਣਾਉਣ ਵਾਲੀ ਹੈ, ਸਾਰੇ ਸਰੀਰ ਦੀ ਐਕਸਰਸਾਈਜ਼।
ਹੁਣ ਤੇਜ਼ ਰਨਿੰਗ ਨੂੰ ਸਪਿੰਟ ਲਾਉਣੀ ਆ, ਦੇਖਦੇ ਕਿਹੜਾ ਬੰਦਾ ਜਿੱਤਦਾ ਹੈ।
ਬੁੜੇ ਬੰਦੇ ਦੇ ਹਿਸਾਬ ਨਾਲ
ਬੜੇ ਬੰਦੇ ਹਿਸਾਬ ਨਾਲ ਪਿੱਛੇ ਜੇ ਆ ਜਾਂਗੇ।
ਮੀਡੀਅਮ ਭੱਜ ਲਓ। ਪਹਿਲਾਂ ਇੱਕ ਗੇੜਾ ਹੌਲੀ ਲਾ ਲਓ ਅੱਜ, ਬਸ ਲੰਬੀ ਡੰਗ ਕਰਕੇ ਭੱਜ ਲਓ ਪਹਿਲਾਂ।
ਇਹ ਖੜੇ ਖੜੇ ਮੈਂ ਬੂਟ ਖੜੇ, ਮੈਂ ਵੀ ਨਾਲ ਨਾਲ ਭੱਜਦਾ। ਇਹ ਇਹ ਇੱਕ ਦੋ ਤਿੰਨ, ਚਲੋ। ਸਾਡੇ ਵਾਰਮ ਅਪ ਹੋ ਗਏ ਪਲੇਅਰ ਹੁਣ, ਤੇ ਹੁਣ ਦੇਖਦੇ ਕਿਹੜਾ ਜਿੱਤੂਗਾ ਅੱਜ। ਕੰਟੈਕਟ ਚਾਹੀਦਾ ਸਾਨੂੰ ਤਾਂ। ਆ ਤੂੰ ਬਣਾ ਵੀਡੀਓ ਹੁਣ ਹੈਂ ਕਾਕੇ, ਤੈਂ ਵੀਡੀਓ ਬਣਾਉਣੀ ਆ, ਨਾਲੇ ਇੱਕ ਦੋ ਤਿੰਨ ਕਹਿਣਾ।
ਵੀਡੀਓ ਬਣਾਉਣੀ ਹੈ।
ਹਾਂ,
ਇੱਕ ਦੋ ਤਿੰਨ। ਭਾਈ ਰਹਿ ਗਿਆ ਬੱਚਾ ਤੂੰ ਆ।
ਸਾਹ ਨਹੀਂ ਰਲਦਾ ਹੁਣ।
ਚਲੋ ਹੁਣ ਮੈਂ ਵਿੱਚ
ਹੁਣ ਕਾਕਾ ਵਿੱਚ ਆਊਗਾ।
ਹੁਣ
ਆਉਂਗਾ।
ਕਾਕਾ ਆਊਗਾ ਹੁਣ ਵਿੱਚ।
ਮੇਰਾ ਸਾਥੀ ਆ ਗਿਆ।
ਭਾਈ ਤੈਨੂੰ ਕੱਟਣਾ ਮੈਂ।
ਓ ਯੈਸ, ਕੱਟ ਸਕਦਾ, ਉਮਰ ਘੱਟ ਆ ਦੀ ਮੇਰੇ ਨਾਲ।
ਯੈਸ।
ਰੈਡੀ ਸਟੇਡੀ ਗੋ।
ਹੁਣ ਆ ਗਏ ਅਸੀਂ ਨਦੀ ਦੇ ਵਿੱਚ ਟਰਾਈ ਕਰਦੇ ਕਰਦੇ। ਉਹ ਬੰਤ ਬਾਈ ਪਿੱਛੇ ਆ ਰਨਿੰਗ ਕਰਦਾ, ਇਹ ਦਿਖਾਵਾਂ ਤੁਹਾਨੂੰ। ਆ ਜਾ ਵੀ, ਆ ਜਾ ਬਾਈ। ਇੱਥੇ ਨੂੰ ਕੋਈ ਰਸਤਾ ਵਿੱਚ ਨੂੰ ਲੰਘਦਾ, ਐਂ ਦੀ ਚੜ੍ਹ ਕੇ ਉੱਪਰ ਉਹ ਮੋਟਰ 'ਤੇ ਲੰਘ ਜਾਣਾ ਹੁਣ ਅਸੀਂ ਇੱਥੇ ਦੀ। ਇੱਥੇ ਹੁਣ ਡਰ ਲੱਗਦਾ ਕੋਈ ਸੱਪ ਸਲੁੰਡਾ ਨਾ ਹੋਵੇ। ਇਹਨਾਂ ਦਿਨਾਂ 'ਚ ਨਿਕਲਣਾ ਗਰਮੀ ਕਰਕੇ ਨਾ ਫਿਰ ਸੱਪ ਬਹੁਤ ਬਾਹਰ ਨਿਕਲਦੇ ਆ। ਬਹੁਤ ਨਿਗਾਹ ਖੋਲ੍ਹ ਕੇ ਚੱਲਣਾ ਪੈਂਦਾ ਫਿਰ ਇੱਥੇ, ਕੋਈ ਹੋਵੇ ਨਾ ਵਿੱਚ। ਸੀਰੀਅਸ ਮੁੱਦੇ ਪਰ ਗੱਲਾਂ ਬਾਤਾਂ ਹੋ ਰਹੀਆਂ। ਬਾਬਾ ਜੀ ਤਾਂ ਅੰਗ ਵਸਤਰ ਹੋਏ ਪਏ ਆ।
ਠੀਕ ਆ, ਹੁਣ ਨਾ ਪੰਗੇ ਕਰੀ ਨਗਨ ਅਵਸਥਾ 'ਚ।
ਨਗਨ ਅਵਸਥਾ 'ਚ ਬੈਠੇ ਬਾਬਾ ਜੀ, ਨਗਨ ਅਵਸਥਾ 'ਚ ਬੈਠੇ ਹੈਗੇ।
ਇਹਨਾਂ ਮੁੰਡਿਆਂ ਨੂੰ ਲੈ ਲਿਆ ਵਿੱਚ। ਬਾਬਾ ਜੀ ਗੁਪਤ ਲੋ ਹੋ ਗਏ।
ਗੁਪਤ।
ਹਾਂ, ਆਈ ਆਈ ਹਵਾ ਜੀ ਚੱਲੀ ਥੋੜੀ ਜਿਹੀ, ਹਿੱਲੇ ਹਿੱਲੇ ਦਰਖਤ ਥੋੜੇ ਜਿਹੇ।
ਚੱਲ ਪਈ ਹਵਾ ਆ ਗਈ।
ਐਂਡ ਆਫ ਦਾ ਡੇ। ਤੇ ਹੁਣ ਸਾਰੇ ਬੰਦੇ ਪਾਣੀ ਭਰ ਲਿਆ ਚ ਬੱਚੇ ਦੇ ਵਿੱਚ। ਇਹ ਇੱਥੇ ਪਾਣੀ ਭਰਿਆ ਪਿਆ ਨਾ, ਇਹ ਆਹ ਪਾਣੀ ਠੰਡਾ ਠੰਡਾ ਕੂਲ ਕੂਲ, ਠੰਡਾ ਠੰਡਾ ਪਾਣੀ ਕੂਲ ਕੂਲ। ਨਹਾਉਣ ਲੱਗੇ ਹੋਏ, ਨਹਾਈਏ ਬਈ। ਕੱਲ ਕਾਲੂ ਸਾਡਾ ਨਹਾ ਲਿਆ ਪੂਰੇ, ਅਸੀਂ ਦਸ ਮਿੰਟ ਲਾਏ ਇਹਨੂੰ, ਨਲਾਇਆ ਇਹਨੂੰ ਪੂਰਾ। ਆਹ ਦੇਖੋ ਤੇ ਪਾਣੀ ਪੂ- ਚਿਹਰੇ ਪਰ ਪਾਇਆ ਹੋਇਆ ਦੇਖੋ ਹਲੇ ਵੀ। ਹੁਣ ਇਹ ਦੁਬਾਰੇ ਜਿਹਨੂੰ ਬੁਲਾਉਂਗਾ। ਆਇਆ ਕਾਲੂ, ਨਹਾਈ ਆ ਜਾ ਕਾਲੂ, ਓ ਕਾਲੂ ਆ ਜਾ, ਆ ਜਾ ਨਹਾਉਣਾ ਫਿਰ। ਹਾਂ, ਠੰਡਾ ਪਾਣੀ।
ਠੰਡਾ ਆਟਾ।
ਆਹ ਦੇਖ, ਆਹ ਨਜ਼ਾਰੇ ਲੈਂਦੇ ਮੋਟਰ ਪਰ ਇਹ। ਵਾਹ ਵਾਹ ਬਈ ਵਾਹ, ਵਾਹ ਬਈ ਵਾਹ। ਇੱਧਰ ਮੇਰਾ ਮੋਬਾਈਲ ਨਾਲ ਗੱਲਾਂ ਕਰਦੀ। ਵਾਹ, ਪਾਣੀਓ ਪਾਣੀ, ਪਾਣੀਓ ਪਾਣੀ, ਮਜ਼ਾ ਆ ਗਿਆ। ਠੰਡਾ ਠੰਡਾ ਪਾਣੀ, ਮਛਲੀ ਤੇਰੀ ਰਾਣੀ, ਮਾਰਦੀ ਵਿੱਚ ਪਾਣੀ, ਉੱਲੰਗ ਡੁੱਲੀ ਛੁੱਲਾ ਮੁੱਲਾ ਗੁੰਨੀ ਛੁੱਲਾ ਮੁੱਲਾ ਹੁੱਲੀ। ਬਸ ਇੱਧਰ ਨੂੰ। ਤੇ ਹੁਣ ਵੀਡੀਓ ਆ ਵੀਡੀਓ ਐਡਿਟ ਕਰੀਏ।
ਦੇਖੋ ਬੇਟਾ, ਜਲਦੀ ਆ ਜਾਇਓ ਕਿਉਂਕਿ ਅੱਜ ਢਿੱਲੋਂ ਸਾਹਿਬ ਆਪਣੀ।